ਹੁਣ ਐਨਐਸਏ ਹੈ, ਨੈਸ਼ਨਲ ਸਿਕਿਉਰਿਟੀ ਐਕਟ। ਉਸ ਵੇਲੇ ਦੋ ਐਕਟ ਲਾਏ, ਇੱਕ MISA, Maintenance of Internal Security Act, ਇੱਕ D I R, Defence of India Rules। ਇਹ ਦੋਨੇ ਅੰਗਰੇਜ਼ਾਂ ਵੇਲੇ ਦੇ ਕਾਨੂੰਨ ਬਣੇ ਹੋਏ ਸੀਗੇ ਤੇ ਉਹ ਦੋਨੇ ਐਕਟ ਲਾ ਕੇ ਡੀਆਈਆਰ ਚ ਦੋ ਸਾਲ ਦੀ ਨਜ਼ਰਬੰਦੀ ਸੀ ਬਿਨਾਂ ਮੁਕੱਦਮਾ ਚਲਾਏ ਤੇ ਮੀਸਾ ਚ ਤਿੰਨ ਸਾਲ ਦੀ ਸੀ ਮੇਰੇ ਖਿਆਲ। ਇਹ ਪ੍ਰੋਫੈਸਰ ਚੰਦੂਮਾਜਰਾ ਹੋਰਾਂ ਤੇ ਮੀਸਾ ਲੱਗਿਆ ਸੀ ਤੇ ਮੇਰੇ ਡੀਆਈਆਰ ਲੱਗਿਆ ਸੀਗਾ, ਮੇਰੇ ਤੇ ਡੀਆਈਆਰ ਲੱਗਿਆ ਸੀ। ਹਾਲਾਂਕਿ ਮੈਂ ਗ੍ਰਿਫਤਾਰ ਨਹੀਂ ਹੋਇਆ। ਸਾਡੀ ਪੀਐਸਯੂ ਦਾ ਫੈਸਲਾ ਸੀ, ਫੈਸਲਾ ਕੀਤਾ ਸਾਡੀ ਪੀਐਸਯੂ ਨੇ ਵੀ ਕਿਹੜੇ ਕਿਹੜੇ ਗ੍ਰਿਫਤਾਰ ਹੋਣਗੇ, ਕਿਹੜੇ ਬਾਹਰ ਰਹਿਣਗੇ, ਤੇ ਪ੍ਰਿੰਸੀਪਲ ਰੰਧਾਵੇ ਨੂੰ ਫੈਸਲਾ ਕਰਕੇ ਅਸੀਂ ਅੰਦਰ ਭੇਜਿਆ। ਹੋਰ ਵੀ ਦੋ ਤਿੰਨ ਜਿਹੜੇ ਸੀ ਕੁਝ ਬੰਦੇ, ਇਹ ਇਹ ਤਾਂ ਸ਼ਾਇਦ ਪਹਿਲਾਂ ਹੀ ਫੜੇ ਗਏ ਸੀਗੇ ਚੰਦੂਮਾਜਰਾ ਹੋਰੀ ਤਾਂ। ਸੋ ਮੀਸਾ ਤੇ ਡੀਆਈਆਰ ਉਹਨਾਂ ਨੇ ਉਹ ਵੀ ਇੰਤਜ਼ਾਮ ਕੀਤਾ ਕਿਉਂਕਿ ਕਨਸਟੀਟਿਊਸ਼ਨ ਜਿਹੜੀਆਂ ਤਿੰਨ ਸੌ ਪੰਜਾਹ ਦੇ ਸਾਰੇ ਰਾਈਟਸ, ਜਿਹੜੇ ਬੇਸਿਕ ਰਾਈਟਸ ਸਾਡੇ ਸੰਵਿਧਾਨ ਦਾ, ਉਹ ਸਾਰੇ ਉਹਨਾਂ ਨੇ ਰੱਦ ਕਰਤੇ ਸੀ ਉਸ ਐਮਰਜੈਂਸੀ ਲਾ ਕੇ। ਤੇ ਉਹਦੇ 'ਚ ਫਿਰ ਕੀ ਹੋਇਆ ਵੀ ਮੁਕੱਦਮਾ ਚਲਾਉਣ ਦੀ ਵੀ ਲੋੜ ਨਹੀਂ ਤੇ ਫੜ ਕੇ ਅੰਦਰ ਕਰ ਦਿਓ, ਤੇ ਜਿਹੜੀ ਡੀਆਈਆਰ ਲੱਗਿਆ ਉਹ ਦੋ ਸਾਲ ਰੱਖ ਲਓ, ਜਿਹਦੇ ਮੀਸਾ ਲੱਗਿਆ ਉਹਨੂੰ ਤਿੰਨ ਸਾਲ ਵੀ ਰੱਖ ਲਓ। ਸੋ ਇਹ ਇਹ ਕੰਮ ਕੀਤਾ ਸੀ ਉਹਨਾਂ ਨੇ। ਜਿਹੜਾ ਜਿੱਥੋਂ ਤੱਕ ਮੇਰਾ ਆਪਣਾ ਆਪਣਾ ਤਜਰਬਾ ਜਿਹੜਾ ਫੈਮਿਲੀ ਦਾ, ਪਰਿਵਾਰ ਦੇ, ਦੇਖੋ ਸਾਡੇ ਜਦੋਂ ਅਸੀਂ, ਕਿਉਂਕਿ ਮੈਂ ਰਾਈਟਰ ਸੀਗਾ ਤੇ ਮੇਰੇ।